ਓਏ ਭੰਤੇ, ਤੂੰ ਤਾਂ ਭੈਣ ਦਾ ਵੀਰਾ ਐਂ ਬੈਠਾ ਮਾਰੀ ਮੈਂ ਪਿਓਰ ਤੂੰ ਸ਼ਾਕਾਹਾਰੀ ਹੁੰਦਾ ਹੈ। ਉਹ ਮੈਨੂੰ ਪਤਾ ਹੀ ਆ ਤੇਰਾ, ਤੂੰ ਸਾਰਾ ਕੁਛ ਝੁਲਸ ਲੈਣਾ ਵਾ। ਹੁਣ ਮੈਨੂੰ ਦੱਸ ਦੇ, ਮੈਂ ਆਰਡਰ ਕਰਾਉਣਾ ਫੋਨ ਲਾ ਕੇ, ਤੂੰ ਦੱਸ ਕੀ ਖਾਣਾ ਵਾ, ਛੇਤੀ ਕਰ। ਓਏ ਨਹੀਂ ਨਹੀਂ ਚੰਨੀ, ਆਪਾਂ ਪਿਓਰ ਵੈਸ਼ਨੂੰ ਆ ਯਾਰ, ਆਪਾਂ ਨਹੀਂ ਖਾਂਦੇ ਕੁਛ ਇਹੋ ਜਿਹਾ। ਤੇ ਨਾਲੇ ਕਿਹਨੇ ਦੱਸਿਆ ਵੀ ਆਪਾਂ ਮਾਸਾਹਾਰੀ ਆ? ਆਪਾਂ ਤਾਂ ਸ਼ਾਕਾਹਾਰੀ ਆ ਬਈ। ਉਹ ਕਿਆ ਗੱਲ ਕਰਤੀ ਯਾਰ ਭੰਤੇ, ਕੱਲ ਤਾਂ ਹਾਲੇ ਤੇਰੀ ਟੀਵੀ 'ਚ ਉਹ ਚੱਲੀ ਜਾਂਦੀ ਸੀ ਖਬਰ, ਪਤਾ ਨਹੀਂ ਕਿਹਨਾਂ ਦੇ ਤੋਂ ਉਦਘਾਟਨ ਤੇ ਪਹੁੰਚਿਆ ਸੀ ਉੱਥੇ, ਤੇ ਬੱਕਰੇ ਨਾਲ ਪਲੇਟ ਭਰੀ ਪਈ ਸੀ ਯਾਰ। ਹਾਂ, ਨਾਲ ਤੇਰੇ ਦਾਰੂ ਦਾ ਗਲਾਸ ਫੜਿਆ, ਤੂੰ ਕਿੱਧਰੋਂ ਭੈਣ ਦੇ ਵੀਰੇ ਸ਼ਾਕਾਹਾਰੀ ਹੋ ਗਿਆ ਹੈ? ਉਹ ਬਸ ਕਰਿਆ ਕਰ ਤੂੰ, ਬਸ ਕਰਿਆ ਕਰ, ਰੱਬ ਨਾ ਥੱਲੇ ਲਾ ਲਿਆ ਕਰ ਭੰਤੇ, ਰੱਬ ਨੂੰ ਜਾਨ ਦੇਣੀ ਆ ਭਰਾਵਾ। ਉਹ ਚੱਲ ਭੈਣ ਦਾ ਵੀਰਾ, ਤੂੰ ਮੰਗਾ, ਤੂੰ ਜਿਹੜਾ ਕੰਮ ਮੰਗਾਉਣਾ, ਫਿਰ ਤੈਨੂੰ ਖਾ ਕੇ ਦਿਖਾਈਏ। ਕੱਦਾ ਮੈਂ ਕਿਹਾ ਚੱਲ ਕਿਉਂ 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 ਤੇਰੇ ਮੂਹਰੇ ਅਸਲੀ ਰੂਪ ਦਿਖਾਉਣਾ ਚੰਨੀ। ਤੂੰ ਮੰਗਾ ਹੁਣ ਜਿਹੜਾ ਕੁਛ ਮੰਗਾਉਣਾ, ਡਰਮ ਮੰਗਾ ਲਾ ਦਾਰੂ ਦਾ, ਬਾਕੀ ਮੰਗਾ ਲਾ 5-6 ਕਿਲੋ ਜਿਹੜਾ ਕੁਛ ਮੰਗਾਉਣਾ ਵਾ। ਤੈਨੂੰ ਖਾ ਕੇ ਦਿਖਾਈਏ, ਢੇੜ ਕੇ ਦਿਖਾਈਏ। ਤੂੰ ਅੰਦਰਲਾ ਭੰਤਾ ਜਗਾਤਾ ਹੁਣ, ਦੇਖੀ ਚੱਲੀ ਹੁਣ ਖਾਂਦਾ ਮੈਂ ਰੱਜਦਾ ਸਾਰੀਆਂ ਚੀਜ਼ਾਂ। ਬਸ ਮੰਗਾ ਸੀ, ਪੈਸੇ ਤੂੰ ਦੇ ਦੀਆਂ।